ਉਹ ਲਿਆ ਤੂੰ ਪੈਗ ਪਾ ਭੋਰਾ ਚੰਨੀ, ਨਾਲੇ ਗੱਲ ਸੁਣ ਲਾ ਮੇਰੀ, ਥੋੜਾ ਖਾ ਪੀ ਲਿਆ ਕਰ ਪਤੰਦਰਾ, ਪੁੱਠੇ ਸਿੱਧੇ ਬਿਆਨ ਦੇਈ ਜਾਨਾ ਰਹਿਣਾ ਤੂੰ, ਕਹਿਣਾ ਭੰਤਾ ਹਾਰੂ ਐਤਕੀ ਪੱਕਾ, ਹੁਣ ਤੇਰਾ ਕੰਬਲ ਨਹੀਂ ਲਹਿੰਦਾ। ਬਈ ਗੱਲ ਤਾਂ ਤੇਰੀ ਸੁੱਖੇ ਠੀਕ ਆ, ਸਾਲਾ ਪਤਾ ਨਹੀਂ ਲੱਗਦਾ ਖਾ ਪੀ ਕੇ ਸਾਲੀ ਦਲੇਰੀ ਬਹੁਤ ਆ ਜਾਂਦੀ ਆ। ਇਹ ਤਾਂ ਮੈਨੂੰ ਸਵੇਰੇ ਉੱਠ ਕੇ ਪਤਾ ਲੱਗਦਾ ਵੀ ਰਾਤ ਕੁਛ ਹੋਰ ਹੀ ਬੋਲਤਾ ਸਾਲਾ। ਉਹ ਲੈ ਗੱਲ ਸੁਣ ਲੈ ਚੰਨੀ ਮੇਰੀ, ਜਿਹੜਾ ਤੈਨੇ ਪੁੱਠੇ ਸਿੱਧੇ ਜੇ ਬਿਆਨ ਦਿੱਤੇ ਆ ਨਾ ਭੰਤੇ ਬਾਰੇ, ਲੈ ਪਤੰਦਰਾ ਹੁਣ ਬਚ ਕੇ ਰਹੀਂ, ਭੰਤਾ ਤੈਨੂੰ ਰਗੜੂ ਪੱਕਾ ਐਤਕੀ। ਉਹ ਗੱਲ ਤਾਂ ਤੇਰੀ ਠੀਕ ਆ ਵੀ ਸੁੱਖੇ, ਹੁਣ ਸਾਲਾ ਪੰਗਾ ਤਾਂ ਲੈ ਲਿਆ, ਡਰ ਸਾਰਾ ਮੈਨੂੰ ਵੀ ਲੱਗੀ ਜਾਂਦਾ ਵੀ ਜੇ ਜੇਲ੍ਹ 'ਚ ਸਿੱਟ ਤਾਂ ਸਾਲਾ ਬਣੂ ਕੀ ਮੇਰਾ। ਉਹ ਚੱਲ ਕੋਈ ਨੀ ਕੋਈ ਨੀ ਪਤੰਦਰਾ, ਹੁਣ ਹੌਸਲਾ ਵੀ ਰੱਖ, ਕੋਈ ਗੱਲ ਨੀ, ਜੇਲ੍ਹ 'ਚ ਕਿਹੜਾ ਆਪਾਂ ਪਹਿਲੀ ਵਾਰੀ ਜਾਣਾ, ਆਉਣਾ ਜਾਣਾ ਲੱਗਿਆ ਰਹਿੰਦਾ ਉੱਤੇ, ਯਾਰ ਮਿੱਤਰ ਹੈਗੇ ਨੇ ਆਪਣੇ, ਸਾਰਾ ਕੁਝ ਹਾਜ਼ਰ ਕਰਾ ਦੂੰ ਅੰਦਰ, ਪਰ ਇੱਕ ਗੱਲ ਦਾ ਧਿਆਨ ਰੱਖੀ, ਬੱਕਰੀ ਨੀ ਅੰਦਰ ਜਾਣੀ।
Subscribe now and press the bell icon. Never miss an update.